ਸਰ, ਡਰ ਹੈ ਰਾਤ ਨੂੰ ਸੌ ਨਹੀਂ ਪਾਉਂਦੇ, ਬਾਰਿਸ਼ ਆਉਂਦੇ ਨੂੰ ਡਰ ਲੱਗਦਾ ਕਿ ਪਾਣੀ ਨਾ ਆ ਜੇ, ਕਿਉਂਕਿ ਪਹਿਲਾਂ ਬਹੁਤ ਨੁਕਸਾਨ ਹੋਇਆ ਸਾਡਾ ਵੀ ਤੇ ਜਾਨ ਦਾ ਖਤਰਾ ਰਹਿੰਦਾ ਸਾਨੂੰ ਵੀ। ਨਹੀਂ ਸਰ, ਕੋਈ ਪ੍ਰਬੰਧ ਨਹੀਂ ਹੈ। ਪਹਿਲਾਂ ਸਰਕਾਰ ਆਈ ਸੀ, ਕਿਹਾ ਸੀ ਵੀ ਕਰਾਂਗੇ, ਉਸ ਤੋਂ ਹੜ੍ਹ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਜੀ।
ਇੰਨੇ ਮਤਲਬ ਮਾੜੇ ਹਾਲਾਤ ਹੋ ਗਏ ਸੀ ਕਿ ਅਸੀਂ ਜਦੋਂ ਪਾਣੀ ਹ- ਨਿਕਲ ਕੇ ਚਲਾ ਗਿਆ, ਉਸ ਤੋਂ ਬਾਅਦ ਵੀ ਅਸੀਂ ਮਹੀਨਾ ਪੰਦਰਾਂ ਦਿਨ ਸਹੀ ਤਰ੍ਹਾਂ ਮਤਲਬ ਸਫਾਈਆਂ ਕਰੀਆਂ। ਬਹੁਤ ਬੁਰੇ ਹਾਲ ਸੀ ਤੁਹਾਡੇ। ਜਦੋਂ ਵੀ ਬਾਰਿਸ਼ ਆਉਂਦੀ, ਉਦੋਂ ਡਰ ਲੱਗਦਾ ਹੈਗਾ ਵੀ ਹਾਏ ਪਾਣੀ ਨਾ ਆ ਜਾਏ, ਰਾਤ ਨੂੰ ਸੌ ਨਹੀਂ ਸਕਦੇ ਅਸੀਂ। ਸਾਨੂੰ ਇਹ ਟੈਨਸ਼ਨ ਰਹਿੰਦੀ ਵੀ ਪਤਾ ਨਾ ਕਦੋਂ ਪਾਣੀ ਆ ਜਾਵੇ, ਕੀ ਹੋ ਜਾਏਗਾ।
Patiala ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਗਰਮੀ ਨੇ ਬੇਹੱਦ ਜਿਹੜਾ ਕਿ ਲੱਕ ਤੋੜ ਰੱਖਿਆ ਸੀ। ਤਾਪਮਾਨ ਪੰਤਾਲੀ ਛਿਆਲੀ ਡਿਗਰੀ ਤੋਂ ਪਾਰ ਹੁੰਦਾ ਦਿਖਾਈ ਦੇ ਰਿਹਾ ਸੀ, ਪਰ ਉਸ ਤੋਂ ਬਾਅਦ ਬਰਸਾਤਾਂ ਪੈਂਦੀਆਂ ਨੇ ਤੇ ਹਾਲੇ ਇੱਕ ਜਾਂ ਦੋ ਦਿਨ ਹੁੰਦੇ ਨੇ ਬਰਸਾਤਾਂ ਸ਼ੁਰੂ ਹੋਣ ਨੂੰ ਤੇ ਲੋਕਾਂ ਦੇ ਜਿਹੜਾ ਕਿ ਹੈ ਡਰ ਮਨ ਦੇ ਵਿੱਚ ਉੱਠਣਾ ਸ਼ੁਰੂ ਹੋ ਜਾਂਦਾ ਕਿ ਆਖਰਕਾਰ ਪਹਿਲਾਂ ਵਰਗੇ ਹਾਲਾਤ ਤਾਂ ਨਹੀਂ ਬਣ ਜਾਣਗੇ। ਆਖਰ ਉਹ ਹਾਲਾਤ ਕੀ ਸਨ, ਕਿਉਂ ਲੋਕਾਂ ਦੇ ਮਨਾਂ ਵਿੱਚ ਡਰ ਹੈ, ਇਸ ਮਾਮਲੇ ਵਿੱਚ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਆਖਰ ਉਹ ਡਰ ਦੇ ਬਾਰੇ ਦੱਸਦੀ। ਇਸ ਵੇਲੇ ਤਸਵੀਰਾਂ ਨੇ ਜਿੱਥੇ ਖੜੇ ਆ, ਇਸ ਤੇ ਮੌਜੂਦ ਹਾਂ। Patiala ਦੀ ਵੱਡੀ ਨਦੀ ਮੇਰੇ ਪਿੱਛੇ ਦੇਖ ਰਹੇ ਹੋਵੋਗੇ। ਇਸ ਸਮੇਂ ਤਸਵੀਰਾਂ ਨੇ ਵੱਡੀ ਨਦੀ ਦੀਆਂ, ਜਿੱਥੇ ਲਗਾਤਾਰ ਪਿਛਲੇ ਕੁਝ ਸਮੇਂ ਪਹਿਲਾਂ ਬਰਸਾਤਾਂ ਪੈਣ ਤੋਂ ਬਾਅਦ ਹੜ੍ਹ ਆ ਜਾਂਦੇ ਨੇ, ਪਾਣੀ ਆ ਜਾਂਦਾ। ਪਾਣੀ ਆਉਣ ਤੋਂ ਬਾਅਦ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਭਾਰੀ ਨੁਕਸਾਨ ਦੇਖਣ ਨੂੰ ਮਿਲਦਾ, ਲੋਕਾਂ ਦੇ ਪਸ਼ੂ ਤੱਕ ਰੁੜ ਜਾਂਦੇ ਨੇ, ਲੋਕਾਂ ਦੇ ਮਕਾਨ ਤੱਕ ਢਹਿ ਜਾਂਦੇ ਨੇ ਤੇ ਪ੍ਰਸ਼ਾਸਨ ਜਿਹੜਾ ਉਹ ਉੱਪਰ ਦੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ ਕਿ ਇਸ ਵਾਰ ਜਿਹੜੀ ਗਲਤੀ ਹੋਈ ਹੈ ਉਹ ਬੀਤੇ ਸਮੇਂ ਵਿੱਚ ਸਰਕਾਰਾਂ, ਭਾਵੇਂ ਕਾਂਗਰਸ ਦੀ ਸਰਕਾਰ ਕਹਿ ਲਈਏ, ਉਹਨਾਂ ਦੀ ਵਾਰ ਤੇ ਹੋਈ ਹੈ, ਕਿਉਂਕਿ ਉਹਨਾਂ ਨੇ ਟੈਂਡਰ ਜ਼ਰੂਰ ਕੱਢੇ ਸਨ ਪਰ ਨਦੀ ਦੇ ਉੱਪਰ ਉਹਨਾਂ ਪੈਸਾ ਨਹੀਂ ਲਗਾਇਆ। ਪਰ ਹੁਣ ਗੱਲ ਕਰ ਲਈਏ, ਉਸ ਸਮਾਂ ਬੀਤੇ ਨੂੰ ਵੀ ਤਕਰੀਬਨ ਅੱਜ ਛੇ ਮਹੀਨੇ ਹੋਣ ਵਾਲੇ ਨੇ, ਕਿਉਂਕਿ ਤਸਵੀਰਾਂ ਨੇ ਪ੍ਰਸ਼ਾਸਨ ਅਧਿਕਾਰੀ ਲਗਾਤਾਰ ਬਰਸਾਤ ਪੈਣ ਤੋਂ ਬਾਅਦ ਦੌਰੇ ਦੇ ਉੱਪਰ ਰਹਿੰਦੇ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਹੜ੍ਹ ਜਿਹੜੀਆਂ ਜਗ੍ਹਾਵਾਂ ਸੀਗੀਆਂ, ਜਿੱਥੇ ਹੜ੍ਹ ਆਏ ਸੀ, ਜਿੱਥੇ ਫਲੱਡ ਆਏ ਸੀ, ਉਹਨਾਂ ਜਗ੍ਹਾ ਦਾ ਨਿਰੀਖਣ ਕਰਨ ਵਾਸਤੇ ਚੱਲੇ ਆ। ਪਰ ਆਖਰਕਾਰ ਇਹ ਨਿਰੀਖਣ ਕਿਸ ਤਰੀਕੇ ਦੇ ਨਾਲ ਹੋ ਰਿਹਾ? ਨਿਰੀਖਣ ਤਸਵੀਰਾਂ ਨੇ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਜਿਸ ਜਗ੍ਹਾ ਦੇ ਉੱਪਰ ਨਿਰੀਖਣ ਕਰਨਾ ਚਾਹੀਦਾ ਉਹਨਾਂ ਦੇ ਉਹਨਾਂ ਜਗ੍ਹਾ ਦੇ ਉੱਪਰ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਜਿਹੜਾ ਮੌਜੂਦ ਨਹੀਂ ਦਿਖਦਾ। ਕਿਸੇ ਵੀ ਤਰੀਕੇ ਦੇ ਪ੍ਰਬੰਧ ਨੇ ਉਹ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਨਹੀਂ ਕੀਤੇ ਜਾਂਦੇ, ਕਿਸੇ ਵੀ ਤਰੀਕੇ ਦੀ ਸਾਫ਼ ਸਫਾਈ ਹੈ ਨਹੀਂ ਕੀਤੀ ਜਾਂਦੀ। ਨੇੜਿਓਂ ਤਸਵੀਰਾਂ ਦਿਖਾ ਦਿੰਦੇ ਹਾਂ ਇਸ ਵੱਡੀ ਨਦੀ ਦੀਆਂ ਕਿ ਇਹ ਵੱਡੀ ਨਦੀ ਜਦੋਂ ਪਾਣੀ ਆਉਂਦਾ ਹੈ ਤੇ ਇਸ ਦੇ ਵਿੱਚੋਂ ਪਾਣੀ ਨਾਲ ਲੱਗਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਸੱਤ ਸੱਤ ਅੱਠ ਅੱਠ ਫੁੱਟ ਤੱਕ ਪਾਣੀ ਉਹਨਾਂ ਦੇ ਘਰਾਂ ਵਿੱਚ ਚਲਾ ਜਾਂਦਾ। ਪਰ ਅੱਜ ਦੀਆਂ ਤਸਵੀਰਾਂ ਨੇ ਉਹ ਵਾਅਦੇ ਜਿਹੜੇ ਨੇ ਲੋਕਾਂ ਨਾਲ ਕੀਤੇ ਹੋਏ ਸਾਫ਼ ਚੂਰ ਹੁੰਦੇ ਦਿਖਾਈ ਦੇ ਰਹੇ ਨੇ ਕਿ ਪ੍ਰਸ਼ਾਸਨ ਅਧਿਕਾਰੀ ਆਖਰਕਾਰ ਇਹ ਗੱਲ ਕਹਿ ਕੇ ਨਿਕਲਦੇ ਨੇ ਦਫ਼ਤਰਾਂ ਵਿੱਚੋਂ ਕਿ ਅਸੀਂ ਨਿਰੀਖਣ ਕਰਨ ਚੱਲੇ ਹਾਂ, ਪਰ ਆਖਰਕਾਰ ਇਹਨਾਂ ਜਗ੍ਹਾਵਾਂ ਦੇ ਉੱਪਰ ਅਧਿਕਾਰੀਆਂ ਦੀ ਨਿਗਾਹ ਕਿਉਂ ਨਹੀਂ ਪੈਂਦੀ? ਕਿਉਂਕਿ ਲਗਾਤਾਰ ਇਸ ਪੂਰੀ ਵੱਡੀ ਨਦੀ ਦੇ ਵਿੱਚ ਜਿਹੜੀਆਂ ਬੂਟੀਆਂ ਉੱਗ ਚੁੱਕੀਆਂ ਨੇ, ਆ ਹਰੀ ਬੂਟੀ ਤੁਸੀਂ ਦੇਖ ਰਹੇ ਹੋਵੋਗੇ ਕਿ ਪੂਰੀ ਦੀ ਪੂਰੀ ਨਦੀ ਹੈ ਹਰੀ ਬੂਟੀ ਨਾਲ ਭਰ ਚੁੱਕੀ ਹੈ ਕਿ ਜਦੋਂ ਪਾਣੀ ਆਵੇਗਾ ਤਾਂ ਆਖਰਕਾਰ ਪਾਣੀ ਕਿੱਧਰ ਨੂੰ ਲੰਘੇਗਾ, ਕੋਈ ਲੰਘਣ ਦੀ ਜਗ੍ਹਾ ਜਿਹੜੀ ਉਹ ਨਹੀਂ ਦਿਖ ਰਹੀ। ਤੇ ਉਸ ਤੋਂ ਇਲਾਵਾ ਗੱਲ ਕਰ ਲਈਏ, ਜਦੋਂ ਇੱਥੇ ਪਾਣੀ ਆਉਂਦਾ ਤੇ ਇੱਥੋਂ ਦੇ ਇਲਾਕਾ ਨਿਵਾਸੀਆਂ ਵੱਲੋਂ ਆਹ ਬੰਨ ਤੁਹਾਨੂੰ ਮੈਂ ਦਿਖਾ ਦੇਵਾਂ, ਜਿਹੜੀਆਂ ਬੋਰੀਆਂ ਰੱਖੀਆਂ ਜਾਂਦੀਆਂ ਨੇ ਉਰੇ, ਤਾਂ ਕਿ ਇਹ ਬੰਨ ਬਣਾਇਆ ਗਿਆ ਸੀਗਾ ਕਿ ਬੋਰੀਆਂ ਰੱਖੀਆਂ ਜਾਂਦੀਆਂ ਤਾਂ ਕਿ ਪਾਣੀ ਹੈ ਜਿਹੜਾ ਉਹ ਉਧਰਲੇ ਪਾਸੇ ਰਿਹਾਇਸ਼ੀ ਇਲਾਕਿਆਂ ਵਿੱਚ ਨਾ ਜਾ ਸਕੇ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਉਧਰ ਵੀ ਦਿਖਾਣਗੇ ਕਿਹੜਾ ਰਿਹਾਇਸ਼ੀ ਇਲਾਕਾ ਹੈ। ਇਹ ਬੋਰੀਆਂ ਦੇ ਬੰਨ ਤੋਂ ਬਿਲਕੁਲ ਨਾਲ ਹੀ ਜਿਹੜਾ ਰਿਹਾਇਸ਼ੀ ਇਲਾਕਾ, ਜਿਸ ਦੇ ਵਿੱਚ ਅੱਠ ਅੱਠ ਦਸ ਦਸ ਫੁੱਟ ਜਿਹੜਾ ਪਾਣੀ ਹੈ ਉਹ ਘਰਾਂ ਦੇ ਵਿੱਚ ਚਲਾ ਗਿਆ ਸੀ। ਪਰ ਇਹ ਬੋਰੀ ਦੀਆਂ ਤਸਵੀਰਾਂ ਨੇ ਕਿ ਬੋਰੀਆਂ ਵੀ ਅੱਜ ਜਿਹੜੀਆਂ ਨੇ ਪੂਰੇ ਤਰੀਕੇ ਦੇ ਨਾਲ ਗਲ ਚੁੱਕੀਆਂ ਨੇ। ਇਹਨਾਂ ਦੇ ਵਿੱਚ ਪਈ ਰੇਤ ਜਿਹੜੀ ਕੀ ਹੈ ਪਾਣੀ ਨੂੰ ਰੋਕਦੀ ਹੈ, ਉਹ ਵੀ ਹੋ ਚੁੱਕੀ ਹੈ, ਯਾਨੀ ਕਿ ਖਤਰਾ ਹੁਣ ਪਹਿਲਾਂ ਨਾਲੋਂ ਵੱਧ ਮੰਡਰਾਉਂਦਾ ਦਿਖਾਈ ਦੇ ਰਿਹਾ। ਪਰ ਆਖਰਕਾਰ ਇਹ ਜਿਹੜੇ ਆ ਇੰਤਜ਼ਾਮ ਕੀਤੇ ਗਏ ਨੇ ਪ੍ਰਸ਼ਾਸਨ ਦੇ, ਇਹ ਕਿੰਨੇ ਕੁ ਸਹੀ ਨੇ, ਕਿ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਇੰਤਜ਼ਾਮ ਦੇ ਸਿਰ ਦੇ ਉੱਪਰ ਤੁਸੀਂ ਆਪਣੇ ਘਰਾਂ ਵਿੱਚ ਜਿਹੜੇ ਨਿਸ਼ਚਿੰਤ ਹੋ ਕੇ ਬੈਠੇ ਹੋ। ਕੋਈ ਇਦਾਂ ਦਾ ਮਾਹੌਲ ਦੁਬਾਰਾ ਬਣਦਾ ਹੈ ਕਿ Patiala ਸ਼ਹਿਰ ਦੀ ਵੱਡੀ ਨਦੀ ਦੇ ਵਿੱਚ ਪਾਣੀ ਛੱਡਣਾ ਪੈ ਜਾਂਦਾ ਤੇ ਮਾਹੌਲ ਕਿੱਦਾਂ ਦਾ ਹੋਵੇਗਾ? ਕਿਉਂਕਿ ਉਹਨਾਂ ਸਮਿਆਂ ਦੀ ਗੱਲ ਕਰ ਲਈਏ ਤਾਂ ਲੋਕ ਲਗਾਤਾਰ ਭੱਜ ਦੌੜ ਮਚਾਉਂਦੇ ਦਿਖਾਈ ਦਿੰਦੇ ਨੇ, ਕਈ ਲੋਕਾਂ ਨੂੰ ਇੱਥੋਂ ਦੀ ਕੱਢ ਕੇ ਰੈਸਕਿਊ ਵੀ ਕੀਤਾ ਜਾਂਦਾ। ਬੇਸ਼ੱਕ ਪ੍ਰਸ਼ਾਸਨ ਅਧਿਕਾਰੀ ਮਦਦ ਲਈ ਮੌਜੂਦ ਜ਼ਰੂਰ ਹੁੰਦੇ ਨੇ, ਪਰ ਉਸ ਸਮੇਂ ਵਾਅਦੇ ਕੀਤੇ ਜਾਂਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਪਟਿਆਲੇ ਵਿੱਚ ਦੁਬਾਰਾ ਕਦੀ ਪਾਣੀ ਆਉਣ ਦੀ ਲੋੜ ਪੈਂਦੀ ਹੈ, ਕਦੀ ਬਰਸਾਤ ਵੱਧ ਜਾਂਦੀ ਹੈ ਜਾਂ ਕੋਈ ਪਾਣੀ ਦਰਿਆ ਵਿੱਚ ਨਦੀਆਂ ਵਿੱਚ ਛੱਡਿਆ ਜਾਂਦਾ, ਤੇ ਆਖਰਕਾਰ ਉਹ ਪਾਣੀ ਹੁਣ ਕਿੱਥੇ ਭੇਜਿਆ ਜਾਵੇ ਤੇ ਕਿੱਦਾਂ ਦੀ ਰੱਖਿਆ ਇਹਨਾਂ ਲੋਕਾਂ ਦੀ ਕੀਤੀ ਜਾ ਰਹੀ ਹੈ। ਸੋ ਇਹਨਾਂ ਇਹ ਵਾਅਦੇ ਜਿਹੜੇ ਨੇ ਉਹ ਚੂਰੋ ਚੂਰ ਹੁੰਦੇ ਦਿਖਾਈ ਦੇ ਰਹੇ ਨੇ। ਇਹਨਾਂ ਦੇ ਉੱਪਰ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਇਹੀ ਉਹ ਇੰਤਜ਼ਾਮ ਨੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਦਫ਼ਤਰਾਂ ਦੇ ਵਿੱਚੋਂ ਨਿਕਲਦੇ ਨੇ ਤੇ ਇਹ ਨਿਰੀਖਣ ਕਰਨ ਲਈ ਜਾਇਆ ਜਾਂਦਾ ਕਿ ਹਾਂ ਵੀ ਅਸੀਂ ਫਲੱਡ ਏਰੀਆ ਦੇ ਵਿੱਚ ਨਿਰੀਖਣ ਕਰਨ ਵਾਸਤੇ ਜਾ ਰਹੇ ਹਾਂ, ਕਿ ਇਹੀ ਇੰਤਜ਼ਾਮ ਨੇ ਕਿ ਲੋਕਾਂ ਦੀ ਸਿਹਤ ਨਾਲ ਕਿਉਂ ਖਿਲਵਾੜ ਜਿਹੜਾ ਉਹ ਕੀਤਾ ਜਾ ਰਿਹਾ। ਕਿਉਂਕਿ ਤੁਹਾਨੂੰ ਮੈਂ ਤਸਵੀਰ ਦਿਖਾ ਦੇਵਾਂ, ਇਹ ਜਿਹੜੇ ਨਾਲ ਰਿਹਾਇਸ਼ੀ ਇਲਾਕਾ, ਇੱਕ ਵਾਰ ਤਸਵੀਰਾਂ ਦਿਖਾ ਦੇਵਾਂ ਵੀ ਹਾਲੇ ਤੱਕ ਜਿਹੜੇ ਕਿ ਨੇ ਉਹਨਾਂ ਦੀਆਂ ਦੀਵਾਰਾਂ ਦੇ ਉੱਪਰ ਪਾਣੀ ਦੇ ਨਿਸ਼ਾਨ ਜਿਹੜੇ ਨੇ ਉਹ ਮੌਜੂਦ ਨੇ ਕਿ ਅੱਠ ਅੱਠ ਫੁੱਟ ਜਿਹੜਾ ਪਾਣੀ ਆ ਉਹਨਾਂ ਦੀਵਾਰਾਂ ਦੇ ਉੱਪਰ ਆਇਆ ਤੇ ਲੋਕਾਂ ਦੇ ਕੋਲ ਹਾਲੇ ਕਿ ਇੰਨਾ ਕਿ ਪੈਸਾ ਨਹੀਂ ਸੀ, ਕਿਉਂਕਿ ਸਾਰਾ ਗਰੀਬ ਦਬਕਾ ਹੈ, ਲੋਕਾਂ ਦੇ ਕੋਲ ਇੰਨਾ ਪੈਸਾ ਨਹੀਂ ਸੀ ਕਿ ਉਹ ਸਫੇਦੀਆਂ ਵੀ ਦੁਬਾਰਾ ਕਰਵਾ ਸਕਣ। ਸੋ ਨਿਸ਼ਾਨ ਹਾਲੇ ਤੱਕ ਉਹਨਾਂ ਗੱਲਾਂ ਦੇ ਸਬੂਤ ਨੇ। ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਹੁਣ ਦੇ ਇੰਤਜ਼ਾਮਾਂ ਨੂੰ ਕਿੱਦਾਂ ਦੇਖਦੇ ਹੋ, ਕਿ ਆਖਰਕਾਰ ਇਹੀ ਇੰਤਜ਼ਾਮ ਜਿਹੜੇ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਕਿ ਅਸੀਂ ਹੁਣ ਸੁਧਾਰ ਕਰ ਰਹੇ ਹਾਂ, ਜਾਂ ਉਹਨਾਂ ਦੇ ਵਿੱਚ ਹਾਲੇ ਵੀ ਡਰ ਹੈ, ਕਿਉਂਕਿ ਲਗਾਤਾਰ ਦੋ ਦਿਨ ਦੀ ਬਰਸਾਤ ਹੈ ਤੇ ਪਾਣੀ ਨਦੀ ਦੇ ਵਿੱਚ ਹੁਣ ਦਿਖਣਾ ਸ਼ੁਰੂ ਹੋ ਗਿਆ, ਕਿਉਂਕਿ ਕਿਤੇ ਨਾ ਕਿਤੇ ਪਾਣੀ ਘੱਟ ਸੀਗਾ, ਹੁਣ ਕਿਸੇ ਨਾ ਕਿਸੇ ਕੁਝ ਫੁੱਟ ਉੱਪਰ ਪਾਣੀ ਦਿਖਣਾ ਸ਼ੁਰੂ ਹੋ ਗਿਆ, ਕਿ ਆਖਰਕਾਰ ਅਗਰ ਪਾਣੀ ਵੱਧਦਾ ਤਾਂ ਕੀ ਲੱਗਦਾ ਲੋਕਾਂ ਦੇ ਵਿੱਚ ਡਰ ਰਹੇਗਾ, ਕਿਉਂਕਿ ਇੰਤਜ਼ਾਮਾਂ ਦੇ ਸਿਰ ਤੇ ਜਿਹੜੀ ਗੱਲ ਕਹੀ ਜਾਂਦੀ ਸੀ, ਜਿਹੜੇ ਇੰਤਜ਼ਾਮ ਦਿਖਾਏ ਜਾਂਦੇ ਸਨ ਉਹ ਜ਼ੀਰੋ ਹੁੰਦੇ ਦਿਖਾਈ ਦੇ ਰਹੇ ਨੇ। ਸੋ ਇਸ ਇਲਾਕੇ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਜਿਨ੍ਹਾਂ ਨੇ ਉਹ ਦੁੱਖ ਆਪਣੇ ਸਰੀਰ ਤੇ ਆਪਣੇ ਪਰਿਵਾਰਾਂ ਦੇ ਉੱਪਰ ਹੰਡਾਇਆ ਜਦੋਂ ਇਸ ਇਲਾਕੇ ਦੇ ਵਿੱਚ ਪਾਣੀ ਆ ਜਾਂਦਾ। ਬਾਈ, ਕੀ ਨਾਮ ਹੈ ਆਪਣਾ?
ਮਨੀਸ਼ ਨਾਮ ਹੈ।
ਮਨੀਸ਼, ਇਸੇ ਸਮੇਂ ਸੀਗਾ ਜਦੋਂ ਇਹਨਾਂ ਇਹਦੇ ਇਲਾਕੇ ਵਿੱਚ ਪਾਣੀ ਆਉਂਦਾ ਤੇ ਕਿੱਦਾਂ ਦਾ ਸਮੱਸਿਆ ਸੀ, ਕਿੱਦਾਂ ਦੇ ਸਮਾਂ ਸੀਗਾ ਉਹ?
ਹਾਂਜੀ, ਇੱਥੇ ਹੀ ਸੀਗੇ ਜੀ। ਸਰ ਬਹੁਤ ਬੁਰਾ ਹਾਲ ਸੀਗਾ, ਕਾਫੀ ਨੁਕਸਾਨ ਸੀਗਾ, ਮਤਲਬ ਕਿ ਪਾਣੀ ਅੱਠ ਅੱਠ ਫੁੱਟ ਪਾਣੀ ਸੀਗਾ, ਅਸੀਂ ਬਹੁਤ ਔਖੇ ਜਾਨ ਨਿਕਲੇ ਸੀਗੇ।
ਤੇ ਹੁਣ ਇੱਕ ਵਾਰੀ ਫੇਰ ਕਹਿੰਦੇ ਨੇ ਵੀ ਬਰਸਾਤਾਂ ਆਉਂਦੀਆਂ ਤਾਂ ਲੋਕ ਡਰ ਜਾਂਦੇ ਨੇ ਇੱਥੋਂ ਦੇ, ਜਿਵੇਂ ਤੁਸੀਂ ਉਰੇ ਰਹਿੰਦੇ ਹੋ ਕਿ ਹਲੇ ਡਰ ਹੈ?
ਸਰ ਡਰ ਹੈ ਜੀ, ਰਾਤ ਨੂੰ ਸੌ ਨਹੀਂ ਪਾਉਂਦੇ, ਬਾਰਿਸ਼ ਆਉਂਦੀ ਨੂੰ ਡਰ ਲੱਗਦਾ ਕਿ ਪਿੱਛੋਂ ਪਾਣੀ ਨਾ ਆ ਜੇ, ਕਿਉਂਕਿ ਪਹਿਲਾਂ ਬਹੁਤ ਨੁਕਸਾਨ ਹੋਇਆ ਸਾਡਾ ਵੀ ਅਤੇ ਜਾਨ ਦਾ ਖਤਰਾ ਰਹਿੰਦਾ ਸਾਨੂੰ ਵੀ।
ਹਲੇ ਵੀ ਡਰ ਲੱਗਦਾ ਵੀ ਪ੍ਰਬੰਧ ਉੱਦਾਂ ਦੇ ਹੈ ਨਹੀਂ ਗੇ ਇੱਥੇ?
ਨਹੀਂ ਸਰ, ਕੋਈ ਪ੍ਰਬੰਧ ਨਹੀਂ ਹੈ। ਪਹਿਲਾਂ ਸਰਕਾਰ ਆਈ ਸੀ, ਕਿਹਾ ਸੀ ਵੀ ਅਸੀਂ ਕਰਾਂਗੇ, ਉਸ ਤੋਂ ਸਾਡੇ ਤੋਂ ਬਾਅਦ ਕੁਛ ਵੀ ਨਹੀਂ ਹੋਇਆ ਜੀ।
ਸੋ ਕੁਝ ਹੋਰ ਲੋਕ ਨੇ ਉਰੇ ਦੇ ਇਲਾਕਾ ਨਿਵਾਸੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ, ਕੀ ਨਾਮ ਹੈ ਜੀ ਆਪਣਾ? ਕੁਸੁਮ ਜੀ, ਇਹੀ ਸਮਾਂ ਸੀਗਾ ਜਦੋਂ ਇਸ ਸਮੇਂ ਪਹਿਲਾਂ ਪਾਣੀ ਆਉਂਦਾ ਤੇ ਇੱਥੇ ਹਾਲਾਤ ਕਿੱਦਾਂ ਦੇ ਸੀ?
ਹਾਂਜੀ, ਇਹੀ ਟਾਈਮ ਸੀ। ਮੈਂ ਤਾਂ ਨਾ ਮਤਲਬ ਜਦੋਂ ਉਹ ਟਾਈਮ ਹੈਗਾ ਸੀ ਨਾ, ਪਾਣੀ ਸਾਡੇ ਆਇਆ ਸੀ, ਦੇਖ ਕੇ ਨਾ ਮਤਲਬ ਦਿਲ ਇੰਨਾ ਡਰ ਗਿਆ ਸੀ ਨਾ ਸਾਡਾ। ਇੰਨੇ ਇੰਨੇ ਪਾਣੀ 'ਚੋਂ ਨਿਕਲ ਕੇ ਜਾਣਾ ਇੰਨਾ ਔਖਾ ਹੈਗਾ ਸੀ ਸਾਡੇ ਵਾਸਤੇ। ਅਸੀਂ ਪਹਿਲਾਂ ਵੀ ਉਹਨਾਂ ਨੂੰ ਕਿਹਾ ਸੀ ਵੀ ਇੱਧਰੋਂ ਸਾਨੂੰ ਕੋਈ ਰਸਤਾ ਬਣਾ ਕੇ ਦਿਓ ਜਾਂ ਕੁਛ ਬਣਾ ਕੇ ਦਿਓ ਵੀ ਅਸੀਂ ਇੱਧਰ ਤੋਂ ਜਲਦੀ ਨਿਕਲ ਸਕਿਆ ਕਰੀਏ, ਮਗਰ ਉਹਨਾਂ ਨੇ ਕੁਛ ਨਹੀਂ ਕਰਿਆ ਹੈਗਾ। ਉਸ ਟਾਈਮ ਇੰਨੇ ਮਤਲਬ ਮਾੜੇ ਹਾਲਾਤ ਹੋ ਗਏ ਸੀ ਕਿ ਅਸੀਂ ਜਦੋਂ ਪਾਣੀ ਹ- ਨਿਕਲ ਕੇ ਚਲਾ ਗਿਆ, ਉਸ ਤੋਂ ਬਾਅਦ ਵੀ ਅਸੀਂ ਮਹੀਨਾ ਪੰਦਰਾਂ ਦਿਨ ਸਹੀ ਤਰ੍ਹਾਂ ਮਤਲਬ ਸਫਾਈਆਂ ਕਰੀਆਂ। ਬਹੁਤ ਬੁਰੇ ਹਾਲ ਸੀ ਤੁਹਾਡੇ। ਮੈਂ ਤੁਹਾਨੂੰ ਕੀ ਦੱਸਾਂ ਕਿ ਅਸੀਂ ਰਹਿ ਨਹੀਂ ਪਾ ਰਹੇ ਸੀ, ਬਹੁਤ ਮਜਬੂਰੀਆਂ 'ਚ ਸਾਨੇ ਉਹ ਟਾਈਮ ਕੱਟਿਆ ਹੈਗਾ ਉਰੇ।
ਹੁਣ ਗੱਲ ਕਰ ਲਈਏ, ਦੋ ਦਿਨ ਤੋਂ ਬਰਸਾਤ ਆ ਰਹੀ ਹੈ, ਨਦੀ ਦੇ ਵਿੱਚ ਹਲਕਾ ਹਲਕਾ ਪਾਣੀ ਦਿਖ ਰਿਹਾ, ਹਾਲੇ ਵੀ ਲੱਗਦਾ ਵੀ ਡਰ ਹੈ ਉਹ ਜਿਹਾ?
ਹਾਂਜੀ ਹਾਂਜੀ, ਡਰ ਤਾਂ ਹੋਏਗਾ ਹੀ ਜੀ। ਜਦੋਂ ਵੀ ਬਾਰਿਸ਼ ਆਉਂਦੀ ਉਦੋਂ ਡਰ ਲੱਗਦਾ ਹੈਗਾ ਵੀ ਹਾਏ ਪਾਣੀ ਨਾ ਆ ਜਾਏ, ਰਾਤ ਨੂੰ ਸੌ ਨਹੀਂ ਸਕਦੇ ਅਸੀਂ। ਸਾਨੂੰ ਇਹੀ ਟੈਨਸ਼ਨ ਰਹਿੰਦੀ ਵੀ ਪਤਾ ਨਾ ਕਦੋਂ ਪਾਣੀ ਆ ਜਾਵੇ, ਕੀ ਹੋ ਜਾਏਗਾ। ਰਾਤ ਬਰਾਤ ਅਸੀਂ ਸੁੱਤੇ ਰਹੀਏ ਔਰ ਪਾਣੀ ਆ ਜਾਏ ਤਾਂ ਅਸੀਂ ਨਾ ਪਤਾ ਚੱਲੇ ਤਾਂ ਅਸੀਂ ਕੀ ਕਰਾਂਗੇ।
ਸੋ ਇਸ ਵਾਰ ਜਿਹੜੇ ਇੰਤਜ਼ਾਮ ਦੀ ਗੱਲ ਕਰੀਏ ਤੇ ਨਦੀ ਜਿਹੜੀ ਹੈ ਇਸ ਟਾਈਮ ਪੂਰੀਆਂ ਬੂਟੀਆਂ ਹੋ ਗਈਆਂ ਪਈਆਂ ਨਦੀ ਦੇ ਵਿੱਚ, ਲੱਗਦਾ ਵੀ ਹਾਲੇ ਵੀ ਕੋਈ ਨਾ ਕੋਈ ਡਰ ਦੇ ਲੈ ਕੇ ਕਿਸੇ ਤਰੀਕੇ ਦੇ ਇੰਤਜ਼ਾਮ ਨਹੀਂ, ਕੋਈ ਸਫਾਈ ਵਗੈਰਾ ਕਰਾਈ ਗਈ ਹੈ ਉਰੇ?
ਨਹੀਂ, ਸਫਾਈ ਹੈ ਹੀ ਨਹੀਂ ਹੈ। ਦੇਖੋ ਤੁਸੀਂ, ਦੇਖੋ ਇੰਨਾ ਜ਼ਿਆਦਾ ਬੁਰਾ ਹਾਲ ਹੋ ਪਿਆ, ਵਿੱਚ ਇੰਨਾ ਪਾਣੀ ਦੇ ਘਾਸ ਘੂਸ ਜਿਹੀ ਜੰਮੀ ਹੋਈ ਹੈ। ਜੇ ਇਹ ਨਿਕਲੇਗਾ, ਇੰਨੀ ਪਾਣੀ ਆਏਗਾ ਤਾਂ ਉਹ ਪਾਣੀ ਬਾਹਰ ਨੂੰ ਹੀ ਆਊਗਾ। ਅਤੇ ਫਿਰ ਕੀ ਕਹਿੰਦੇ ਹੈਗੇ, ਇਹਦੀ ਸਫਾਈ ਹੋਣੀ ਚਾਹੀਦੀ ਹੈਗੀ, ਸਾਡੀ ਸੁਰੱਖਿਆ ਦਾ ਇੰਤਜ਼ਾਮ ਕਰਨਾ ਚਾਹੀਦਾ ਵੀ ਉਰੇ ਦੇ ਲੋਕਾਂ ਨੂੰ, ਰਹਿਣ ਵਾਲਿਆਂ ਨੂੰ ਕੋਈ ਮਤਲਬ ਤਕਲੀਫ ਨਾ ਹੋਏ। ਪਾਣੀ ਦੇ ਕਰਕੇ ਜ਼ਿਆਦਾ ਕਰਕੇ ਸਾਨੂੰ ਦਿੱਕਤ ਹੁੰਦੀ ਹੈ ਵੀ ਇਹ ਨਦੀ ਦਾ ਕੋਈ ਇੰਤਜ਼ਾਮ ਕਰਾ ਕੇ ਦੇਣ ਸਾਨੂੰ।
ਸੋ ਬਿਲਕੁਲ ਜੀ, ਇਲਾਕਾ ਨਿਵਾਸੀ ਲਗਾਤਾਰ ਆਪਣੀ ਪਰੇਸ਼ਾਨੀ ਦੱਸਦੇ ਨੇ ਕਿ ਇੱਕ ਵਾਰ ਜਦੋਂ ਬਰਸਾਤਾਂ ਪੈਂਦੀਆਂ ਦਿਲ ਦੀਆਂ ਧੜਕਣਾਂ ਕਹਿੰਦੇ ਨੇ ਫਿਰ ਵੱਜ ਜਾਂਦੀਆਂ, ਮੁਸੀਬਤ ਇੱਕ ਵਾਰੀ ਫਿਰ ਲੱਗਦਾ ਕਿ ਆਉਣ ਵਾਲੀ ਹੋ ਜਾਂਦੀ ਹੈ। ਤੇ ਕੁਝ ਇਲਾਕਾ ਨਿਵਾਸੀ ਹੋਰ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਵਿਦਿਆ ਮੇਰਾ।
ਅਹ ਵਿਜੇ ਜੀ, ਕਿਵੇਂ ਦੇਖਦੇ ਹੋ, ਹਾਲੇ ਵੀ ਡਰ ਲੱਗਦਾ ਜਦੋਂ ਬਰਸਾਤ ਆਉਂਦੀ ਹੈ?
ਡਰ ਤੇ ਲੱਗਦਾ ਜੀ, ਬਹੁਤ ਡਰ ਲੱਗਦਾ ਹੈਗਾ। ਬਾਰਾਂ ਬਾਰਾਂ ਫੁੱਟ ਪਹਿਲੇ ਪਾਣੀ ਹੈਗਾ ਸੀ ਇੱਥੇ, ਬਹੁਤ ਦਿੱਕਤਾਂ ਆਈਆਂ ਹੈਗੀਆਂ, ਲੰਘਣਾ ਮੁਸ਼ਕਿਲ ਹੋ ਜਾਂਦਾ ਸੀ ਇੱਥੋਂ। ਮਤਲਬ ਇੰਨੇ ਜਾਨਵਰ ਦੇ ਵਿੱਚ ਅਸੀਂ ਨਿਕਲ ਨਿਕਲ ਕੇ ਜਾਂਦੇ ਸੀ, ਡਰ ਲੱਗਦਾ ਕੋਈ ਜਾਨਵਰ ਨਾ ਨਿਕਲ ਕੇ ਮਤਲਬ ਉਹ ਹੋ ਜਾਏ। ਬਹੁਤ ਔਖਾ ਸੀ, ਬਹੁਤ ਜ਼ਿਆਦਾ ਜੀ। ਦੇਖੋ, ਸਰਕਾਰ ਵਾਅਦੇ ਕਰ ਦਿੰਦੀ ਹੈ, ਨਿਭਾਉਂਦੀ ਨਹੀਂ ਸਰਕਾਰ। ਆ ਕੇ ਉਹਨਾਂ ਨੂੰ ਦੇਖਣਾ ਚਾਹੀਦਾ, ਨਾਲੇ ਦੀ ਸਫਾਈ ਕਰਾਉਣੀ ਚਾਹੀਦੀ ਹੈ, ਨਦੀ ਦੀ ਸਭ ਕੁਛ ਕਰਾਉਣਾ ਚਾਹੀਦਾ ਕਿ ਅਸੀਂ ਵੀ ਸੇਫ ਰਹਿ ਸਕੀਏ ਇੱਥੇ।
ਪ੍ਰਸ਼ਾਸਨ ਅਧਿਕਾਰੀ ਕਹਿੰਦੇ ਨੇ ਅਸੀਂ ਮੌਕਾ ਦੇਖਣ ਜਾਂਦੇ ਹਾਂ, ਨਿਰੀਖਣ ਕਰਨ ਜਾ ਰਹੇ ਹਾਂ, ਦੇਖ ਰਹੇ ਹਾਂ ਕਿੱਦਾਂ ਦੇ ਹਾਲਾਤ ਨੇ। ਕੋਈ ਆਇਆ ਉਰੇ?
ਨਹੀਂ ਜੀ, ਕੋਈ ਨਹੀਂ ਆਇਆ, ਕੋਈ ਵੀ ਨਹੀਂ ਉਰੇ ਆ ਕੇ ਖੜਿਆ ਹੈਗਾ। ਬਸ ਆ ਕੇ ਬਸ ਦੇਖ ਦੇਖ ਕੇ ਚਲੇ ਗਏ, ਉਹਨਾਂ ਨੇ ਕੁਛ ਨਹੀਂ ਦਿੱਤਾ ਲਿੱਤਾ, ਕੁਛ ਵੀ ਨਹੀਂ ਕਰਿਆ ਹੈਗਾ। ਇੱਕ ਪਾਸੇ ਜਿਵੇਂ ਹੋ ਗਿਆ ਸੀ। ਹਮੇਸ਼ਾ ਸਾਨੂੰ ਡਰ ਲੱਗਿਆ ਰਹਿੰਦਾ ਜਦੋਂ ਜਦੋਂ ਮੀਂਹ ਪੈਂਦਾ, ਇਹੀ ਡਰ ਲੱਗਦਾ ਕਿ ਪਹਿਲੇ ਜੈਸਾ ਹਾਦਸਾ ਨਾ ਹੋ ਜਾਏ ਇੱਥੇ, ਪਹਿਲੇ ਵਾਂਗਰ ਨਾ ਹੋ ਜਾਏ। ਹਾਂਜੀ।
ਸੋ ਇਸੇ ਇਲਾਕੇ ਦੇ ਕੁਝ ਹੋਰ ਘਰ ਨੇ, ਉਹਨਾਂ ਦੇ ਪਰਿਵਾਰ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ? ਕੀ ਕਿੱਦਾਂ ਦਾ ਮਾਹੌਲ ਹੈ ਜੀ ਇਸ ਸਮੇਂ, ਕਿਉਂਕਿ ਬਰਸਾਤ ਦੋ ਦਿਨ ਹੋ ਗਏ ਪੈਂਦੀ ਹੈ? ਇੱਥੋਂ ਦੇ ਇਲਾਕਾ ਨਿਵਾਸੀ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਉਹ ਫਿਰ ਡਰੇ ਦਿਖਾਈ ਦੇ ਰਹੇ ਨੇ। ਤੁਸੀਂ ਆਪਣੇ ਬਾਰੇ ਕੀ ਕਹੋ?
ਸਰ ਜੀ, ਅਸੀਂ ਤਾਂ ਆਪ ਡਰਦੇ ਹਾਂ ਬਾਰਿਸ਼ ਦੇਖ ਕੇ, ਬਹੁਤ ਕੀੜੇ ਅੰਦਰ ਆ ਜਾਂਦੇ ਆ, ਇੰਨੇ ਬੜੇ ਬੜੇ ਸੱਪ ਸੁੱਪ ਆ ਜਾਂਦੇ ਆ। ਅਸੀਂ ਤਾਂ ਆਪ ਬਹੁਤ ਜ਼ਿਆਦਾ ਡਰਦੇ ਹਾਂ। ਸਾਡੇ ਲਈ ਤਾਂ ਕੋਈ ਵੀ ਕੁਛ ਨਹੀਂ ਕਰਦਾ। ਕਹਿ ਤਾਂ ਦਿੰਦੇ ਆ ਵੀ ਸਾਨੂੰ ਵੋਟਾਂ ਪਾਓ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਡੇ ਵਾਸਤੇ ਰਸਤੇ ਬਣਵਾ ਦਾਂਗੇ, ਤੁਹਾਡੇ ਨਦੀ 'ਤੇ ਸਫਾਈ ਕਰਵਾ ਦਾਂਗੇ, ਨਦੀ ਪੱਕੀ ਕਰਵਾ ਦਾਂਗੇ। ਸਰ ਜੀ, ਕੁਛ ਨਹੀਂ ਕਰਵਾਉਂਦੇ ਉਹ। ਅਸੀਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਕਿੱਥੇ ਕਿੱਥੇ ਫਿਰੀਏ ਰਾਤ ਰਾਤ ਨੂੰ, ਇੱਕ ਇੱਕ ਡੇਢ ਡੇਢ ਵਜੇ ਅਸੀਂ ਨਿਕਲਦੇ ਹਾਂ ਪਾਣੀ ਜਦ ਆਉਂਦਾ। ਔਰ ਸਾਨੂੰ ਪੁਲਿਸ ਵਾਲੇ ਤੰਗ ਕਰਦੇ ਆ, ਅਸੀਂ ਸਾਰਾ ਆਪਣਾ ਸਮਾਨ ਇੱਦਾਂ ਹੀ ਛੱਡ ਕੇ ਜਾਂਦੇ ਹਾਂ। ਸਾਡਾ ਇੰਨਾ ਨੁਕਸਾਨ ਹੋਇਆ ਸਰ ਜੀ। ਸਾਨੂੰ ਕਹਿ ਦਿੰਦੇ ਤੁਸੀਂ ਤੁਸੀਂ ਫਾਰਮ ਭਰ ਦਿਓ, ਤੁਹਾਨੂੰ ਇਹ ਦੇਵਾਂਗੇ, ਉਹ ਦੇਵਾਂਗੇ। ਸਾਡੇ ਪੰਜਾਹ ਪੰਜਾਹ ਹਜ਼ਾਰ ਦੇ ਸੀਵਰੇਜ ਸਾਰੇ ਖਰਾਬ ਹੋਏ ਪਏ ਆ ਸਰ ਜੀ, ਅਸੀਂ ਕਿਸੇ ਨੂੰ ਕਹੀਏ?
ਅਸੀਂ ਸਭ ਨੂੰ ਕਹਿੰਦੇ, ਕੋਈ ਸੁਣਦਾ ਨਹੀਂ ਸਾਡੀ।
ਮਤਲਬ ਕਿ ਵੱਡਾ ਨੁਕਸਾਨ ਹੋਇਆ ਜਦੋਂ ਪਾਣੀ ਪਿਛਲੇ ਵਾਰ ਆਇਆ ਸੀ, ਕਿੰਨੇ ਕਿੰਨੇ ਫੁੱਟ ਪਾਣੀ ਸੀ?
ਉਰੇ ਸੀਗਾ ਜੀ ਅੱਠ ਅੱਠ ਫੁੱਟ ਪੰਜ ਸੀਗਾ, ਦਸ ਨਾ ਅੱਠ ਕੁ ਫੁੱਟ ਸੀਗਾ ਪਾਣੀ, ਅੱਠ ਫੁੱਟ ਸੀਗਾ।
ਹੁਣ ਹੁਣ ਵੀ ਲੱਗਦਾ ਵੀ ਇੱਕ ਵਾਰ ਜਦੋਂ ਪਾਣੀ ਆ ਗਿਆ ਤਾਂ ਫਿਰ ਉਸੇ ਨੁਕਸਾਨ ਦੇ ਨਾਲ ਜੂਝਣਾ ਪੈ ਸਕਦਾ?
ਡਰਦੇ ਹਾਂ ਜੀ ਸਰ ਜੀ, ਅਸੀਂ ਆਪ ਡਰਦੇ ਹਾਂ ਜੀ। ਰਾਤ ਨੂੰ ਬਾਰਿਸ਼ ਆਉਂਦੀ, ਸਾਨੂੰ ਡਰ ਲੱਗਦਾ, ਅਸੀਂ ਸੌ ਨਹੀਂ ਪਾਉਂਦੇ ਕਿ ਫਿਰ ਸਾਡਾ ਉਹੀ ਹਾਲ ਹੋਏਗਾ।
ਸੋ ਬਿਲਕੁਲ ਜੀ, ਇਲਾਕਾ ਨਿਵਾਸੀ ਡਰ ਦੇ ਵਿੱਚ ਰਹਿੰਦੇ ਨੇ, ਡਰ ਮਹਿਸੂਸ ਕਰਦੇ ਨੇ, ਕਿਉਂਕਿ ਇਸੇ ਇਲਾਕੇ ਦੇ ਵਿੱਚ ਜਦੋਂ ਪਾਣੀ ਆਉਂਦਾ ਹੈ ਤੇ ਪਾਣੀ ਆਉਣ ਤੋਂ ਬਾਅਦ ਘਰ ਅੱਠ ਅੱਠ ਫੁੱਟ ਡੁੱਬ ਜਾਂਦੇ ਨੇ, ਘਰਾਂ ਦਾ ਸਮਾਨ ਖਰਾਬ ਹੋ ਜਾਂਦਾ ਹੈ, ਵੱਡਾ ਨੁਕਸਾਨ ਇਹਨਾਂ ਘਰ ਦੇ ਇਲਾਕਿਆਂ ਜਿਹੜੇ ਇਲਾਕਾ ਨਿਵਾਸੀ ਨੂੰ ਉਹਨੂੰ ਭੁਗਤਣਾ ਪੈਂਦਾ। ਪਰ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ, ਜਿਨ੍ਹਾਂ ਦੇ ਖੇਤਰ ਦੇ ਅੰਦਰ ਇਹ ਨਹਿਰ ਆਉਂਦੀ ਹੈ, ਜਿਨ੍ਹਾਂ ਦੇ ਖੇਤਰ ਦੇ ਅੰਦਰ ਇਹ ਵਿਕਾਸ ਕਾਰਜ ਆਉਂਦੇ ਨੇ, ਜਿਨ੍ਹਾਂ ਦੇ ਖੇਤਰ ਦੇ ਅੰਦਰ ਸਾਰਾ ਨਿਰੀਖਣ ਕਰਨਾ ਆਉਂਦਾ, ਆਖਰ ਉਹ ਕੁੰਭਕਰਨ ਦੀ ਨੀਂਦ ਕਿਉਂ ਸੁੱਤੇ ਪਏ ਨੇ? ਦਫ਼ਤਰਾਂ ਦੇ ਵਿੱਚੋਂ ਨਿਕਲਦੇ ਨੇ ਕਿ ਅਸੀਂ ਨਿਰੀਖਣ ਕਰਨ ਜਾ ਰਹੇ ਹਾਂ, ਪਰ ਲੋਕ ਇਹ ਜਿਹੜੇ ਕਹਿ ਰਹੇ ਨੇ, ਗਵਾਹੀ ਭਰਦੇ ਨੇ ਕਿ ਇੱਥੇ ਕੋਈ ਵੀ ਜਿਹੜਾ ਕਿ ਸਰਕਾਰੀ ਅਧਿਕਾਰੀ ਹੈ ਉਹ ਦੇਖਣ ਤੱਕ ਨਹੀਂ ਆਇਆ ਕਿ ਆਉਣ ਵਾਲੇ ਸਮੇਂ 'ਚ ਅਗਰ ਫਿਰ ਤੋਂ ਬਰਸਾਤ ਆਉਂਦੀ ਹੈ, ਫਿਰ ਤੋਂ ਪਾਣੀ ਇਸ ਨਦੀ ਵਿੱਚ ਛੱਡਿਆ ਜਾਂਦਾ ਤੇ ਆਉਣ ਵਾਲੇ ਸਮੇਂ ਦਾ ਮਾਹੌਲ ਹੈ ਉਹ ਕਿਸ ਤਰ੍ਹਾਂ ਦਾ ਹੋਏਗਾ, ਕਿ ਆਖਰਕਾਰ ਫਿਰ ਇਹਨਾਂ ਲੋਕਾਂ ਨੂੰ ਉਸੇ ਤਰੀਕੇ ਦੀਆਂ ਸਮੱਸਿਆਵਾਂ ਨੂੰ ਜਿਹੜੇ ਕਿ ਲੰਘਣਾ ਪਵੇਗਾ, ਕਿ ਫਿਰ ਉਹੀ ਦੁੱਖ ਝੇਲਣੇ ਪੈਣਗੇ, ਕਿ ਫਿਰ ਉਹੀ ਨੁਕਸਾਨ ਦੁਬਾਰਾ ਝੇਲਣੇ ਪੈਣਗੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, Patiala.